ਕੋਈ ਵੀ ਆਗੂ, ਕੋਈ ਵੀ ਪਾਰਟੀ ਦਾ ਕੋਈ ਨੁਮਾਇੰਦਾ ਜਦੋਂ ਵੀ ਕੋਈ ਮਾੜੀ ਜਿਹੀ ਗਲਤ ਹਰਕਤ ਕਰਦਾ, ਉਹ ਰਾਤੋਂ ਤੀਹ ਸਾਲ ਦਾ ਤਕਰੀਬਨ ਸਮਾਂ ਹੋ ਗਿਆ, ਤੁਸੀਂ ਕਦੇ ਰਣਜੀਤ ਢਿੱਲੋਂ ਦੇ ਬਾਰੇ ਸੁਣਿਆ? ਕਿਉਂਕਿ ਕੋਈ ਅੱਜ ਕੱਲ੍ਹ ਦੇ ਵਿੱਚ ਤੇਰਾਂ ਐਮਐਲਏ ਨੇ, ਚਾਹੇ ਮੌਜੂਦਾ ਸੀਗੇ ਚਾਹੇ ਸਾਬਕਾ ਨੇ, ਉਹਨਾਂ ਦੇ ਵਿੱਚੋਂ ਰਣਜੀਤ ਢਿੱਲੋਂ ਨੂੰ ਕਿਉਂ ਚੁਣਿਆ? ਐਮਐਲਏ ਸਾਹਿਬ ਜਿਹੜੇ ਆਪਣੇ ਕਾਂਗਰਸ ਪਾਰਟੀ ਦੇ ਗਏ ਨੇ, ਉਹਦੀ ਚਰਚਾ ਹੁੰਦੀ ਹੈ ਕਿ ਨਹੀਂ? ਗਲੀ ਗਲੀ ਪਿੰਡ ਵਿੱਚ ਵੀ ਹੁੰਦੀ ਹੈ, ਸਰਕਾਰ ਦੇ ਦਫ਼- ਕਿਉਂ ਜਾਂਦਾ? ਇੱਕੋ ਵਾਰੀ ਹਲੇ ਮਿਲਿਆ ਸਮਾਂ। ਪਹਿਲੇ ਪੰਜਾਂ ਸਾਲਾਂ 'ਚ ਉਹਨੇ ਧੁੱਪ ਉਤਾਰੇ ਦਿੱਤੇ। ਜਿਹਦੇ ਪਝੱਤਰ ਸਰਪੰਚਾਂ ਇਹਦੇ ਨਾਲ ਨਹੀਂ ਤੁਰਨਾ ਵੀ ਇਹਨੇ ਪੰਜ ਸਾਲ ਕੋਈ ਕੰਮ ਨਹੀਂ ਕੀਤਾ, ਨਾ ਸਾਡੇ ਆਇਆ ਵਾ ਨਾ ਗਿਆ। ਇੱਕ ਜ਼ਿਲ੍ਹਾ ਪਰਿਸ਼ਦ ਮੈਂਬਰ ਵੀ ਸੀ ਨਾਲ, ਤੁਹਾਡੇ ਸਾਹਮਣੇ ਉਹ ਟਿਕਟ ਲੈ ਗਿਆ ਦਿੱਲੀ। ਲਾ ਲਾ ਗਏ ਨੇ। ਕੈਪਟਨ ਨੇ ਕਹਤਾ ਸੀ ਪਹਿਲੇ ਦਿਨ ਵੀ ਜ਼ਿਆਦਾ ਭੱਜ ਨੱਠ ਕਰਨ ਦੀ ਲੋੜ ਨਹੀਂ, ਆਰਾਮ ਨਾਲ ਘਰ ਬੈਠੋ, ਜੇ ਕੰਮ ਨੂੰ ਵੋਟਾਂ ਪੈਣੀਆਂ ਹੁੰਦੀਆਂ।
ਹਾਂਜੀ, ਬਾਡੀ ਆਪਣਾ ਸਭ ਕੁਝ।
ਤੇ ਪਿਆਸ ਹੀ ਲੱਗੀ ਆ, ਪਹਿਲਾਂ ਪਾਣੀ ਦੀ।
ਹਾਂਜੀ ਢਿੱਲੋਂ ਸਾਹਿਬ, ਅਹ ਹਲਕਾ ਗਿੱਲ ਦੇ ਵੀ ਪਿੰਡਾਂ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ, ਅੱਜ ਸਾਡਾ ਕੁਛ ਛੋਟੇ ਪਿੰਡ ਸਾਡੇ ਰਹਿ ਗਏ ਸੀ, ਉਹਨਾਂ ਪਿੰਡਾਂ ਦੇ ਵਿੱਚ ਹਲਕਾ ਗਿੱਲ ਦੇ ਘੁੰਮ ਰਹੇ ਹਾਂ। ਦਰਸ਼ਨ ਸਿੰਘ ਸ਼ਿਵਾਲਿਕ ਜੀ ਨਾਲ ਨੇ। ਸਾਰੀਆਂ ਸੰਗਤਾਂ ਨਗਰਾਂ ਦੀਆਂ ਮੈਨੂੰ ਨਿੱਜੀ ਤੌਰ ਤੇ ਵੀ ਜਾਣਦੀਆਂ, ਆਪਣੇ ਪਰਿਵਾਰ ਦੇ ਮੈਂਬਰ ਆ, ਮੇਰੇ ਘਰ ਤੋਂ ਬਿਲਕੁਲ ਨਜ਼ਦੀਕ ਦੇ ਪਿੰਡ ਨੇ। ਸਾਰੇ ਹੀ ਸਾਰੇ ਨਗਰ ਦੇ ਲੋਕਾਂ ਦਾ ਫੈਸਲਾ ਹੋਵੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ ਔਰ ਇੱਥੋਂ ਅਕਾਲੀ ਦਲ ਦੀ ਜਿੱਤ ਕਰਾਉਣੀ ਹੈ, ਕਿਉਂਕਿ ਪਿਛਲੇ ਸਾਰੇ ਵੇਖ ਲਏ ਨੇ, ਕਾਂਗਰਸ ਵੀ ਵੇਖ ਲਈ, ਆਪ ਵੀ ਆਪ ਵੀ ਦੇਖ ਲਈ ਆ, ਕਿਸੇ ਨੇ ਕੁਛ ਨਹੀਂ ਸਵਾਰਿਆ। ਕੀਤੇ ਹੋਏ ਵਾਅਦਿਆਂ ਦੇ ਬਿਲਕੁਲ ਵਿਪਰੀਤ ਚੱਲ ਰਹੇ ਨੇ, ਉਲਟ ਚੱਲ ਰਹੇ ਨੇ। ਗੁੰਡਾਗਰਦੀ ਦਾ ਰਾਜ ਹੋ ਗਿਆ, ਲੁੱਟ ਖਸੁੱਟ ਚੱਲ ਰਹੀ ਹੈ, ਗਰੀਬ ਦਾ ਜੀਵਨ ਹੋਰ ਗਰੀਬ ਕੀਤਾ ਜਾ ਰਿਹਾ, ਮਹਿੰਗਾਈ ਵੱਧ ਗਈ ਹੈ। ਇਸ ਕਰਕੇ ਲੋਕ ਔਖੇ ਬਹੁਤ ਨੇ, ਸਤੇ ਬਹੁਤ ਨੇ ਇਹਨਾਂ ਤੋਂ, ਤੇ ਇਸ ਕਰਕੇ ਸਾਰੇ ਦੇ ਸਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਸਰ, ਕੀ ਨਾਮ ਹੈ?
ਹਾਂਜੀ, ਮੈਂ ਦਵਿੰਦਰ ਸਿੰਘ, ਸਾਬਕਾ ਸਰਪੰਚ ਜੱਸੀਆਂ। ਅਤੇ
ਅਹ ਸਰਪੰਚ ਸਾਹਿਬ, ਜਿੱਦਾਂ ਕਿ ਅੱਜ ਔਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਜੀ ਢਿੱਲੋਂ ਸਾਹਿਬ ਅੱਜ ਇੱਥੇ ਤੁਹਾਡੇ ਅਹ ਪਿੰਡ ਦੇ ਵਿੱਚ, ਤੁਹਾਡੇ ਗ੍ਰਹਿ ਵਿੱਚ ਪਹੁੰਚ ਰਹੇ ਨੇ। ਉਸ ਦੇ ਨਾਲ ਨਾਲ ਸਵੇਰੇ ਹਲਕਾ ਵਿਧਾਇਕ ਸਾਡੇ ਦਰਸ਼ਨ ਸਿੰਘ ਜਸਵਾਲ ਉਹ ਵੀ ਆ ਰਹੇ ਨੇ। ਅੱਜ ਤੁਸੀਂ ਉਹਨਾਂ ਨੂੰ ਇਕੱਠ ਦਾ ਸੰਬੋਧਨ ਕਰਕੇ ਅੱਜ ਇੱਕ ਵਿਸ਼ਵਾਸ ਦਿਵਾਉਣ ਵਾਸਤੇ ਉਹਨੂੰ ਸੱਦਿਆ ਗਿਆ ਵਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਸਾਡੇ ਅਸੀਂ ਪੁਰਾਣੇ ਸ਼ੁਰੂ ਤੋਂ ਅਕਾਲੀ ਦਲ ਨਾਲ ਸੰਬੰਧਿਤ ਹਾਂ। ਪਹਿਲਾਂ ਮੇਰੀ ਵਾਈਫ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਰਹੀ ਹੈ ਅਕਾਲੀ ਦਲ ਵੱਲੋਂ, ਅਤੇ ਇਸ ਕਰਕੇ ਅਸੀਂ ਪੂਰਾ ਇਕੱਠ ਰੱਖਿਆ ਪਿੰਡ ਦਾ, ਉਹਨਾਂ ਨੂੰ ਵੋਟਾਂ 'ਚ ਪੂਰੀ ਮਦਦ ਕਰਨ ਵਾਸਤੇ, ਤਾਂ ਕਿ ਉਹਨਾਂ ਨੂੰ ਅਸੀਂ ਇੱਥੋਂ ਐਮ ਪੀ ਬਣਾ ਕੇ ਭੇਜ ਸਕੀਏ। ਸਾਡੇ ਸਾਰੇ ਇਲਾਕੇ ਦੇ ਅੱਜ ਸਾਡੇ ਸੌਰੀ ਪਿੰਡ ਦੇ ਸਾਰੇ ਸਮੂਹ ਬੀਬੀਆਂ ਬੰਦੇ ਸਾਰੇ ਇਕੱਠ ਹੋ ਰਿਹਾ, ਉਹਨਾਂ ਨੂੰ ਵਿਸ਼ਵਾਸ ਦਿਵਾਵਾਂਗੇ ਵੀ ਇੱਥੋਂ ਜਿੱਤ ਦਵਾਈਏ।
ਅੱਜ ਕਿੰਨਾ ਕੁ ਇਕੱਠ ਤੁਹਾਡੇ ਹਿਸਾਬ ਨਾਲ ਜਿਹੜਾ ਤੁਸੀਂ ਆਪਾਂ ਪਿੰਡ ਵੱਲੋਂ ਕਰਕੇ ਉਹਨਾਂ ਨੂੰ ਸੰਬੋਧਨ ਕਰ ਰਹੇ ਹੋ?
ਤਿੰਨ ਚਾਰ ਸੌ ਬੰਦਾ ਹੋ ਜਾਣਾ ਜੀ ਘੱਟ ਤੋਂ ਘੱਟ।
ਤਿੰਨ ਸੌ ਤੋਂ ਬੰਦੇ ਦਾ ਇਕੱਠ ਦੇ ਵਿੱਚ ਸੰਬੋਧਨ ਕਰ ਰਹੇ ਹੋ, ਪੂਰਾ ਵਿਸ਼ਵਾਸ ਜਿਹੜੇ ਬੰਦੇ ਹੋਣਗੇ ਉਹ ਇੱਕ ਤਰੀਕ ਨੂੰ ਪੂਰੇ ਵੋਟਾਂ ਦਾ ਸੰਬੋਧਨ।
ਹਾਂਜੀ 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 ਇਹਨਾਂ ਨੇ ਸ਼ੁਰੂ ਤੋਂ ਹੀ ਜੀ, ਅਸੀਂ ਨੀਲੇ ਕਾਰਡ ਵੀ ਬਾਦਲ ਸਾਹਿਬ ਨੇ ਬਣਾਏ ਇਹਨਾਂ ਦੇ ਸਾਰੇ, ਬਿਜਲੀ ਮਾਫੀ, ਸ਼ਗਨ ਸਕੀਮਾਂ, ਹਰ ਥਾਂ ਇਹਨਾਂ ਦੀ। ਅਸੀਂ ਅਕਾਲੀ ਦਲ ਦੇ ਪੰਦਰਾਂ ਸਾਲ ਤੋਂ ਸਰਪੰਚ ਚਲੇ ਆਉਂਦੇ ਹਾਂ। ਅਸੀਂ ਇਹਨਾਂ ਦੀ ਹਰ ਮਦਦ ਕੀਤੀ ਆ, ਹਰ ਥਾਂ ਇਹਨਾਂ ਦੇ ਦੁੱਖ ਸੁੱਖ 'ਚ ਖੜ੍ਹਦੇ ਹਾਂ, ਉਹਦੇ ਕਰਕੇ ਇਹ ਸਾਡੇ ਨਾਲ ਖੜ੍ਹਦੇ ਆ ਵੋਟਾਂ 'ਚ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਕਾਲੀ ਦਲ ਇੱਥੋਂ ਜਿੱਤ ਪ੍ਰਾਪਤ ਕਰੂਗਾ।
ਠੀਕ।